ਅੱਜ ਆਪਾਂ ਇੱਥੇ ਪਿੰਡ ਕਾਹਨੂੰਵਾਨ, ਬਲਾਕ ਕਾਹਨੂੰਵਾਨ, ਜ਼ਿਲ੍ਹਾ ਗੁਰਦਾਸਪੁਰ ਆਏ ਹਾਂ, ਜਿੱਥੇ ਆ ਕਿਸਾਨ ਜ਼ਿਮੀਂਦਾਰ ਭਰਾ ਨੇ, ਇਹਨਾਂ ਨੇ ਐਸਐਮਐਸ ਨਾਲ ਅ, ਆਪਣੀ ਝੋਨੇ ਦੀ ਜਿਹੜੀ ਆ ਉਹ ਕਟਾਈ ਕੀਤੀ ਆ। ਤੇ ਅ, ਝੋਨੇ ਦੀ ਕਟਾਈ ਇਹਨਾਂ ਨੇ ਤਿੰਨ ਕਿੱਲੇ ਇੱਥੇ ਕੀਤੀ ਆ ਤੇ ਚਾਰ ਕਿੱਲੇ ਉੱਧਰ ਆ ਇਹਨਾਂ ਕੋਲ। ਤੇ ਇਹ ਅ, ਅੱਜ ਇਹਨਾਂ ਕੋਲ ਆਪਾਂ ਸੁਣਾਂਗੇ ਵੀ ਕੀ ਅ, ਇਹਨਾਂ ਨੂੰ ਇਹ 'ਚ ਕੋਈ ਕੋਈ ਮੁਸ਼ਕਲ ਆਈ ਆ ਜਾਂ ਕੋਈ ਇਹਦਾ ਅ, ਕੋਈ ਸਮੱਸਿਆ ਇਹਦੇ ਵਿੱਚ ਆਈ ਆ ਇਹਨਾਂ ਨੇ ਕਟਾਉਣ 'ਚ। ਤੇ ਮੈਂ ਹੁਣ ਜ਼ਿਮੀਂਦਾਰ ਨੂੰ ਕਹਾਂਗਾ ਵੀ ਉਹ ਦੱਸੋ ਆਪਣਾ ਅ, ਨਿੱਜੀ ਜਿਹੜੇ ਤਜਰਬੇ ਆ ਵੀ ਆਪਾਂ ਜਿਹੜੀ ਕ- ਕਟਾਈ ਕਰਾਈ ਆ ਇਹਦੇ ਸੰਬੰਧ 'ਚ।
ਨਹੀਂ ਬਾਬੂ।
ਤੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਭਰਾਓ, ਇਹ ਬਹੁਤ ਵਧੀਆ ਸਿਸਟਮ ਜੇ। ਇਹਦੇ ਨਾਲ ਇੱਕ ਤੇ ਬਿਲਕੁਲ ਮਤਲਬ ਇਦਾਂ ਪੈਲੀ ਵਾਹ ਕੇ ਤਿਆਰ, ਆਲੂ ਲਾਓ, ਮਟਰ ਲਾਓ, ਭਾਵੇਂ ਜੋ ਮਰਜ਼ੀ ਤੁਸੀਂ ਬੀਜੋਗੇ, ਇਹ ਵਧੀਆ ਇੱਕ ਨੰਬਰ ਦੀ ਚੀਜ਼ ਹੈ। ਤੇ ਅਸੀਂ ਅੱਗੇ ਬੜੇ ਪਰੇਸ਼ਾਨ ਹੁੰਦੇ ਰਹੇ ਜੀ, ਮਤਲਬ ਵੀ ਤੇ ਅੱਗ ਨਹੀਂ ਲਾਉਣੀ, ਅੱਗ ਦੇ ਨਾਲ ਵਿੱਚੇ ਰੂੜੀ ਬਣੂਗੀ ਇਹ ਸਾਰੀ। ਜੋ ਵੀ ਹੈਗਾ ਇਹ ਕਾਹਨੂੰਵਾਨ ਬਲਾਕ ਤੇ ਗੁਰਦਾਸਪੁਰ ਜ਼ਿਲ੍ਹਾ ਜੀ, ਇਹ ਆਪਣਾ ਬਹੁਤ ਵਧੀਆ ਕੰਮ ਜੀ। ਇਹ ਮਸ਼ੀਨ ਚੇਚੇ ਤੌਰ ਤੇ ਮੰਗਾਈ ਜੀ ਇਸੇ ਕਰਕੇ ਵੀ ਇਹ ਮਤਲਬ ਵੀ ਇਹ ਵੱਢੀ ਜਾਏ, ਬਰੀਕ ਬਹੁਤਾ ਕਰਦੀ ਪੈਲੀ ਨੂੰ, ਇਦਾਂ ਵਾਹ ਕੇ ਤਿਆਰ ਮਤਲਬ ਹੋ ਕੇ ਸਾਰਾ ਜੋ ਮਰਜ਼ੀ ਵੀ ਵਿੱਚੇ ਬਣਦੀਆਂ ਜੀ।
ਆ ਦੇਖੋ ਜੀ, ਅਸੀਂ ਅੱਜ ਮ- ਮਸ਼ੀਨ ਨਾਲ ਪਿੱਛੇ ਐਸਐਮਐਸ ਲਾ ਕੇ ਵੱਢਿਆ ਆ ਤੇ ਉਹਦੇ ਵਿੱਚ ਤੁਹਾਨੂੰ ਆਪਾਂ ਦੱਸੀਏ ਵੀ ਦੇਖੋ ਕਿੰਨਾ ਬਰੀਕ ਇਹਨੇ ਕੁਤਰਾ ਕਰਤਾ ਤੂੜੀ, ਬਹੁਤ ਬਰੀਕ।
ਕੋਈ ਦਾਣਾ ਨਹੀਂ, ਕੋਈ ਲਾਣਾ ਨਹੀਂ, ਬਹੁਤ ਵਧੀਆ ਦੇਣਾ।
ਦੇਖੋ ਜਿੱਦਾਂ ਪੱਠੇ ਪੱਠੇ ਕੁਤਰੇ ਦੇ ਛੋਟੇ ਛੋਟੇ, ਬਹੁਤ ਬਰੀਕ ਮਤਲਬ ਟੋਟਾ ਕੀਤਾ ਹੈ। ਦੇਖੋ ਤੁਸੀਂ ਦੇਖ ਸਕਦੇ ਹੋ, ਬਹੁਤ ਜ਼ਿਆਦਾ ਮਤਲਬ ਬਰੀਕ ਕੀਤਾ ਆ। ਤੇ ਇਹਦੇ ਪਿੱਛੇ ਜੇ ਕਿਸੇ ਵੀਰ ਭਰਾ ਨੇ ਮਤਲਬ ਸੁਪਰ ਸੀਡਰ ਚਲਾ ਕੇ ਸਿੱਧਾ, ਕੋਈ ਹੋਰ ਕੁਛ ਕਰਨ ਦੀ ਲੋੜ ਨਹੀਂ, ਸੁਪਰ ਸੀਡਰ ਨਾਲ ਸਿੱਧਾ ਉਹ ਆਪਣੀ ਕਣਕ ਦੀ ਬਿਜਾਈ ਕਰ ਸਕਦਾ ਆ ਤੇ ਬਹੁਤ ਵਧੀਆ ਉਹਦੀ ਮਤਲਬ ਬਿਜਾਈ ਹੋ ਰਹੀ ਆ ਹੁਣ।